ਦੇਖੋ, ਪੰਜਾਬ ਦੇ ਵਿੱਚ ਪੰਜਾਬ ਨੂੰ ਬਚਾਉਣ ਵਾਸਤੇ ਮੈਂ ਦੇਖਿਆ ਪੰਜਾਬ ਇਕੱਠਾ ਹੋ ਰਿਹਾ। ਪੰਜਾਬੀਆਂ ਨਾਲ ਬਹੁਤ ਵੱਡਾ ਧੋਖਾ ਪਹਿਲੇ ਕਾਂਗਰਸ ਨੇ ਦਿੱਤਾ, ਕੈਪਟਨ ਨੇ ਝੂਠੀਆਂ ਸਹੁੰ ਖਾ ਕੇ, ਤੇ ਉਹਦੇ ਬਾਅਦ ਆ ਝਾੜੂ ਵਾਲਿਆਂ ਨੇ ਕੀਤਾ। ਹੁਣ ਲੋਕ ਅੱਕ ਗਏ ਐ ਇਹਨਾਂ ਪਾਰਟੀਆਂ ਤੋਂ। ਹੁਣ ਇਹਨਾਂ ਨੂੰ ਇੱਕ ਵਿਸ਼ਵਾਸ ਹੋ ਗਿਆ ਕਿ ਘੱਟ ਤੋਂ ਘੱਟ ਅਕਾਲੀ ਦਲ ਆਪਣੀ ਜ਼ਬਾਨ ਦਾ ਤਾਂ ਪੱਕਾ ਹੈ। ਅਕਾਲੀ ਦਲ ਜੋ ਕਹਿੰਦਾ ਉਹ ਕਰਦਾ ਹੈ। ਅਕਾਲੀ ਦਲ ਵਾਸਤੇ ਸਾਰਾ ਕੁਝ ਪੰਜਾਬ ਹੈ, ਸਾਰੇ ਵਾਸਤੇ, ਸਾਡੇ ਵਾਸਤੇ ਪੰਜਾਬ ਵਿੱਚ ਅਮਨ ਸ਼ਾਂਤੀ ਹੈ, ਪੰਜਾਬ ਵਿੱਚ ਭਾਈਚਾਰਕ ਸਾਂਝ ਦਾ ਸਭ ਤੋਂ ਜ਼ਰੂਰੀ ਹੈ। ਤੇ ਮੈਂ ਤੁਹਾਨੂੰ ਸਾਰੇ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ, ਪਰਮਾਤਮਾ ਮਿਹਰ ਕਰੇ, ਤੁਸੀਂ ਸਿਰ ਤੇ ਹੱਥ ਰੱਖੋ, ਅਸੀਂ ਆਉਣ ਸਾਰ ਸਾਡਾ ਨੰਬਰ ਵਨ ਹੋਊਗਾ। ਇੱਕ ਤਾਂ ਪੰਜਾਬ ਵਿੱਚੋਂ ਗੈਂਗਸਟਰ ਖਤਮ ਕਰਾਂਗੇ, ਇੱਕ ਡਰੱਗਸ ਖਤਮ ਕਰਾਂਗੇ। ਜਿਹੜਾ ਆ ਜਿਹੜਾ ਇਹਨਾਂ ਨੇ ਦੋ ਇਹੋ ਜਿਹੀਆਂ ਆਪਣੇ ਤੇ ਬਿਮਾਰੀਆਂ ਪੈ ਗਈਆਂ ਪੰਜਾਬ, ਜਿਹਨੇ ਤਬਾਹ ਕਰਤਾ ਪੰਜਾਬ। ਪੰਜਾਬ ਵਿੱਚ ਵਾਪਸ ਇੰਡਸਟਰੀ, ਵਾਪਸ ਡਿਵੈਲਪਮੈਂਟ, ਵਾਪਸ ਉਹ ਭਾਈਚਾਰਕ ਸਾਂਝ ਜਿਹੜੀ ਆ ਜਾਣ ਕੇ ਤੋੜਦੇ ਆ ਪੰਜਾਬ। ਤੁਸੀਂ ਦੇਖਿਆ ਦਸ ਸਾਲ ਅਕਾਲੀ ਦਲ ਦੇ ਰਾਜ ਦੇ ਦੌਰਾਨ ਜਿੰਨੀ ਤਰੱਕੀ ਪੰਜਾਬ 'ਚ ਹੋਈ, ਤੁਸੀਂ ਦੇਖੋ ਹੈਰਾਨੀਜਨਕ ਤੁਹਾਡੇ ਸਾਹਮਣੇ ਰਿਜ਼ਲਟ ਹੈ। ਅਸੀਂ ਜ਼ਿੰਦਗੀਆਂ ਬਦਲ ਦਿੱਤੀਆਂ ਲੋਕਾਂ ਦੀਆਂ। ਸੋ ਮੈਂ ਸਾਰੇ ਪੰਜਾਬੀਆਂ ਨੂੰ ਇੱਕ ਬੇਨਤੀ ਕਰਦਾ, ਆਪਣੀ ਪੰਜਾਬੀ ਪਾਰਟੀ ਨੂੰ ਤਗੜਾ ਕਰ ਲਓ ਜੋ ਤੁਹਾਡੀ ਪੰਜਾਬ ਨੂੰ ਸਮਝਦੀ ਹੈ, ਪੰਜਾਬੀਆਂ ਦੀ ਭਾਵਨਾ ਜਾਣਦੀ ਹੈ।
ਕਿਉਂ ਛੱਡ ਛੱਡ ਕੇ ਜਾ ਰਹੇ ਪਾਰਟੀਆਂ, ਕਿਉਂ ਛੱਡ ਰਹੇ ਅਕਾਲੀ ਦਲ ਨੂੰ, ਕਿਉਂ ਛੱਡਿਆ ਜਾ ਰਿਹਾ ਜੀ?
ਮੈਂ ਇੱਕ ਬੇਨਤੀ ਕਰਦਾ, ਇਹ ਜਿਹਿਆਂ ਨੂੰ ਸਾਰਿਆਂ ਨੂੰ ਲੋਕ ਹੀ ਇਨਕਾਰ ਨਕਾਰ ਦੇਣ। Thank you.
Sucha Singh ਛੋਟੇ ਪਰ ਬਗਾਵਤ ਕਰਦੇ ਨਜ਼ਰ ਆ ਰਹੇ ਨੇ ਬਾਦਲ ਸਾਹਿਬ।
ਤਿਤਲੀਆਂ ਦੱਸਿਆ ਦਲ ਬਦਲੂ, ਉਹਨੇ ਇੱਕ ਤੰਜ ਕਸਿਆ ਜੀ ਦਲ ਬਦਲੂ ਤੇ।
ਦੇਖੋ, ਉਹ ਕੀ ਨੇ ਕੀ ਨਹੀਂ ਹੈ, ਤੁਸੀਂ ਬਿਹਤਰ ਜਾਣਦੇ ਹੋ। ਮੈਨੂੰ ਲੱਗਦਾ ਪੰਜਾਬ ਦੀ ਧਰਤੀ ਔਰ ਪੰਜਾਬ ਦਾ ਇਤਿਹਾਸ ਇਸ ਗੱਲ ਨੂੰ ਕਦੇ ਬਰਦਾਸ਼ਤ ਨਹੀਂ ਕਰੂਗਾ। ਮਗਰ ਜਿਹਨੇ ਜੋ ਫੈਸਲਾ, ਉਹਨੂੰ ਉਹਦਾ ਫੈਸਲਾ ਮੁਬਾਰਕ। ਲੋਕ ਬੜੇ ਸਿਆਣੇ।
ਅੱਜ ਦਿਲਬਾਗ ਵਡਾਲੀ ਜੀ ਫੇਰ ਉਧਰ ਚਲੇ ਗਏ, ਉਹਨਾਂ ਦਾ ਭਰਾ ਵੀ ਇੱਥੇ ਨਜ਼ਰ ਆਇਆ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਤੁਸੀਂ ਨਾ ਮੈਨੂੰ ਲੱਗਦਾ ਤੁਸੀਂ ਉਹਦੇ ਥੱਲੇ ਮੈਂ ਕਮੈਂਟ ਵੇਖ ਰਿਹਾ ਸੀਗਾ, ਪਤਾ ਨਹੀਂ ਕਿਸੇ ਮੀਡੀਆ ਵਾਲੇ ਵੀਰ ਨੇ ਵੇਖਿਆ, ਕਹਿੰਦਾ ਉਹਨੂੰ ਵਿਚਾਰੇ ਨੂੰ ਪਤਾ ਨਹੀਂ ਲੱਗ ਰਿਹਾ ਕਿ ਸਰੋਪਾ ਪਾਉਣਾ ਕਿਹੜਾ। ਉਹਦੀ ਮਾਤਾ ਬਹੁਤ ਦੁਖੀ ਹੈ, ਕਿਉਂਕਿ ਘਰ ਘਰੇ ਸੱਦ ਕੇ ਮਾਤਾ ਨੇ ਸਾਨੂੰ ਵਧਾਈ ਦਿੱਤੀ। ਮੈਂ ਅੱਗੇ ਗੁਰਪ੍ਰੀਤ ਨੂੰ ਕਹਿ ਰਿਹਾ ਸੀ, ਮੈਂ ਕਿਹਾ ਚੱਲ ਭਰਾ ਤੇਰਾ ਬਹੁਤ ਧੰਨਵਾਦ ਹੈ, ਔਰ ਇਹ ਪੰਥਕ ਪਰਿਵਾਰ ਹੈ, ਚਲੋ ਕੋਈ ਇਹ ਜਿਹਾ ਕੰਮ ਕਰਦਾ ਉਹਨੂੰ ਵੀ ਸੱਚੇ ਪਾਤਸ਼ਾਹ ਸਮਾਤੀ ਬਖਸ਼ਣ, ਮੈਂ ਤਾਂ ਇਹ ਗੱਲ ਕਹਿ ਸਕਦਾ।
ਸੁੱਚਾ ਸਿੰਘ,
ਮਗਰ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਜ਼ਰੂਰ ਕਹੂੰਗਾ, ਇੱਕ ਲੀਡਰ ਅਨਿਲ ਜੋਸ਼ੀ ਜਿਹਨੇ ਕਿਸਾਨੀ ਖੇਤ ਮਜ਼ਦੂਰਾਂ ਕਰਕੇ ਭਾਜਪਾ ਛੱਡੀ। ਇੱਕ ਲੀਡਰ ਸੁਨੀਲ ਜਾਖੜ ਤੇ ਬਿੱਟੂ ਵਰਗੇ, ਜਿਨ੍ਹਾਂ ਨੇ ਕਾਂਗਰਸ ਛੱਡ ਕੇ ਉਸ ਵੇਲੇ ਕਿਸਾਨੀ ਦੇ ਹੱਕ ਦੀ ਗੱਲ ਕਰਨ ਵਾਲੇ ਅੱਜ ਭਾਜਪਾ ਦਾ ਲੜ ਫੜਿਆ। ਕਿਰਦਾਰਾਂ ਦਾ, ਸੋਚ ਦਾ ਫਰਕ ਹੁੰਦਾ। ਜਿਹੜਾ ਜਾਖੜ ਸਾਹਿਬ ਨੇ ਹਮੇਸ਼ਾ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਕਿਸਾਨਾਂ ਦੀ ਗੱਲ ਕਰਦੇ ਸੀ, ਅੱਜ ਹਾਲਾਤ ਵੇਖੋ ਕਿੱਡੇ ਪਤਲੇ ਹੋ ਗਏ ਕਿ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਚਿੱਠੀ ਦੇ ਰਹੇ ਆ ਕਿ ਸਾਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ। ਹੁਣ ਸਾਨੂੰ ਤੁਹਾਨੂੰ ਪਤਾ ਤੇ ਮੈਨੂੰ ਪਤਾ, ਚੋਣਾਂ 'ਚੋਂ ਭੱਜਣ ਦੀ ਤਿਆਰੀ ਆ ਜਾਂ ਚੋਣ ਪੋਸਟਪੋਨ ਕਰਨ ਦੀ ਤਿਆਰੀ ਹੈ, ਕਿਉਂਕਿ ਅਨੰਤਨਾਗ ਵੀ ਇਹੋ ਜਿਹੀਆਂ ਗੱਲਾਂ ਕਰਕੇ ਕਿ ਆਲ is not well ਜੀ, ਇਹ ਠੀਕ ਨਹੀਂ ਜੀ ਮਾਹੌਲ ਆ ਹੈ ਜੀ, ਉਹ ਹੈ ਜੀ, ਕਹਾਣੀਆਂ ਪਾ ਕੇ ਔਰ ਚੀਫ ਇਲੈਕਸ਼ਨ ਕਮਿਸ਼ਨਰ ਦੇ ਦਫ਼ਤਰ ਤੇ ਵੀ ਦੂਜੀ ਪਾਰਟੀਆਂ ਨੇ ਬੜੇ ਸੀਰੀਅਸ ਐਲੀਗੇਸ਼ਨ ਉਠਾਏ ਆ। ਭਾਜਪਾ ਦੀ ਇਲੈਕਸ਼ਨ ਕਮਿਸ਼ਨ ਬਾਡੀ ਨਾ ਬਣ ਕੇ ਰਹਿ ਜੇ। ਪ੍ਰਧਾਨ ਮੰਤਰੀ ਸਾਹਿਬ ਏਡੇ ਨੀਵੇਂ ਪੱਧਰ ਤੇ ਬਿਆਨ, ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਉਣ ਵਾਲੇ, ਮੰਗਲ ਸੂਤਰਾਂ ਦੀ ਗੱਲ ਤੱਕ ਕਰਨ ਵਾਲੇ ਕਿ ਭਾਈ ਸੱਤਰ ਸਾਲਾਂ ਦੇ ਤਾਂ ਕਿਸੇ ਦੀ ਇੱਜ਼ਤ ਨੂੰ ਹੱਥ ਪਿਆ ਨਹੀਂ, ਤੇ ਤੁਹਾਡੀ ਕਿਹੜੀ ਮਾੜੀ ਕਾਰਗੁਜ਼ਾਰੀ ਹੈ ਕਿ ਤੁਸੀਂ ਇਹ ਨਹੀਂ ਦੱਸਦੇ ਲੋਕਾਂ ਨੂੰ ਨੌਕਰੀ ਕੀ ਦਿੱਤੀ, ਲੋਕਾਂ ਦੀ ਆਮਦਨ 'ਚ ਕਿੰਨਾ ਵਾਧਾ ਕੀਤਾ, ਕਰਜ਼ਾ ਕਿੰਨਾ ਮਾਫ ਕੀਤਾ, ਉਹ ਤਾਂ ਗੱਲ ਕਰਦੇ ਨਹੀਂ। ਇੱਕ ਧਰਮ ਨੂੰ, ਮੈਜੋਰਿਟੀ ਨੂੰ ਮਾਈਨੋਰਿਟੀ ਤੋਂ ਡਰਾਉਂਦੇ ਹੋ ਔਰ ਡਰਾ ਕੇ ਵੋਟਾਂ ਲੈਣਾ ਚਾਹੁੰਦੇ ਹੋ। ਅੱਜ ਐਡੀ ਅਫਸੋਸ ਦੀ ਗੱਲ।
ਚੰਨੀ ਦੇ ਬਿਆਨ ਨਾਲ ਸਹਿਮਤ ਹੋ?
ਲੱਗਦਾ ਇਸ ਮਾਹੌਲ 'ਚ
ਕਹਿੰਦੇ ਕਿ ਬੀਜੇਪੀ ਅਕਸਰ ਜਦੋਂ ਚੋਣਾਂ ਦਾ ਸੀਜ਼ਨ ਹੁੰਦਾ, ਇਸ ਤਰੀਕੇ ਦੇ ਹਮਲੇ ਜਿਹੜੇ ਕਰਵਾਏ ਜਾਂਦੇ ਆ।
ਵੇਖੋ, ਚੰਨੀ ਸਾਹਿਬ ਨਾ ਜਦੋਂ ਦੇ ਮੁੱਖ ਮੰਤਰੀ ਰਹਿੰਦਿਆਂ ਮੁੜ ਕੇ ਦੋ ਸੀਟਾਂ ਹਾਰ ਗਏ ਆ, ਉਹ ਮਤਲਬ ਥੋੜੀ ਆਪਲੀ ਟੱਪਲੀ ਖਾ ਜਾਂਦੇ ਬੋਲਣ ਵੇਲੇ। ਮੈਨੂੰ ਤਾਂ ਬੜਾ ਅਫਸੋਸ ਹੋਇਆ ਕਿ ਸ਼ਹਾਦਤ ਏਡੀ ਵੱਡੀ ਕੁਰਬਾਨੀ ਦੇਣ ਵਾਲਿਆਂ ਬਾਰੇ ਇਹ ਜਿਹਾ ਬਿਆਨ ਟਿੱਪਣੀ ਕੀਤੀ ਹੈ ਕਿ ਇਹਦੇ 'ਚ ਕਾਹਦਾ ਭਾਈ, ਇਹਦੇ 'ਚੋਂ ਕਿਹੜਾ ਸਿਆਸੀ ਲਾਹਾ ਲੈਤਾ ਜਾਊ। ਚੰਨੀ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਔਰ ਕਾਂਗਰਸ ਪਾਰਟੀ ਜੇ ਸਾਡੇ ਫੌਜੀ ਵੀਰਾਂ ਦਾ, ਸ਼ਹਾਦਤ ਦੇਣ ਵਾਲਿਆਂ ਦਾ ਸਤਿਕਾਰ ਕਰਦੀ ਹੈ ਤੇ ਇਹਨਾਂ ਖਿਲਾਫ ਐਕਸ਼ਨ ਲਵੇ।
ਜਸਟਿਨ
ਸੁੱਚਾ ਸਿੰਘ ਲੰਗਾਹ ਵੱਲੋਂ ਬਗਾਵਤੀ ਸੁਰ ਆ ਰਹੇ ਜੀ, ਸੁੱਚਾ ਸਿੰਘ ਲੰਗਾਹ ਹੋਣਾ ਵੱਲੋਂ ਬਗਾਵਤੀ ਸੁਰ ਆ ਰਹੇ ਆ।
ਮਜੀਠੀਆ, ਜਿਸ ਤਰ੍ਹਾਂ ਦੇ ਨਾਲ ਪਿੰਡਾਂ 'ਚ ਵਿਰੋਧ ਕੀਤਾ ਜਾ ਰਿਹਾ ਭਾਰਤੀ ਜਨਤਾ ਪਾਰਟੀ ਦਾ, ਲੱਗਦਾ ਕਿ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਪੰਜਾਬ 'ਚ ਪ੍ਰਚਾਰ ਲਈ ਆ ਸਕਣਗੇ?
ਤੁਸੀਂ ਨਾ ਦੇਖੋ, ਲੰਗਾਹ ਸਾਹਿਬ ਬਾਰੇ ਉਹ ਆਪ ਦੀ ਟਿੱਪਣੀ ਦੇ ਸਕਦੇ ਆ। ਮੈਨੂੰ ਇੰਨਾ ਪੂਰਾ ਭਰੋਸਾ ਕਿ ਜਿੰਨੇ ਵੀ ਉਹਨਾਂ ਨਾਲ ਬੈਠੇ ਸਨ, ਉਹ ਪੰਜਾਬ ਦੀ ਖੇਤਰੀ ਪਾਰਟੀ ਪੰਜਾਬ ਦੇ ਭਲੇ ਵਾਸਤੇ ਸਰਦਾਰ ਦਲਜੀਤ ਸਿੰਘ ਚੀਮਾ ਸਾਹਿਬ ਦਾ ਸਾਥ ਦੇਣਗੇ।
ਜਿਸ ਤਰ੍ਹਾਂ ਦਾ ਅ, ਭਾਜਪਾ ਦਾ ਵਿਰੋਧ ਕੀਤਾ ਜਾ ਰਿਹਾ ਪਿੰਡਾਂ 'ਚ, ਲੱਗਦਾ ਕਿ ਅਜਿਹੇ ਮਾਹੌਲ ਦੇ ਵਿੱਚ ਨਰਿੰਦਰ ਮੋਦੀ ਜਾਂ ਅਮਿਤ ਸ਼ਾਹ ਹਰੀ ਪੰਜਾਬ ਦੇ ਵਿੱਚ ਪ੍ਰਚਾਰ ਕਰਨ ਲਈ ਆ ਸਕਣਗੇ?
ਨਹੀਂ, ਜਿਵੇਂ ਜੰਮ ਦੇਖੋ, ਭਗਵੰਤ ਮਾਨ ਉਹਨਾਂ ਦਾ ਟਾਊਟ ਹੈ।
ਕਿਉਂਕਿ ਪਹਿਲਾਂ ਵੀ ਵਾਪਸ ਮੁੜਨਾ ਪਿਆ ਸੀ।
ਭਗਵੰਤ ਮਾਨ ਨੇ ਇੰਨੀ ਪੁਲਿਸ ਲਵਾ ਦੇਣੀ ਹੈ, ਇੰਨੀ ਸੈਂਟਰਲ ਫੋਰਸਸ ਲਵਾ ਦੇਣੀ ਹੈ ਕਿ ਇੱਕ ਬੰਦੇ ਪਿੱਛੇ ਦੋ ਦੋ ਤਾਂ ਪੁਲਿਸ ਵਾਲੇ ਲਾ ਦੇਣੇ। ਹੁਣ ਆ ਸੰਧੂ ਸਾਹਿਬ ਇੱਥੇ ਪ੍ਰੋਗਰਾਮ ਕਰਨ ਆਉਂਦੇ ਆ, ਬੰਦਾ ਅੱਗੇ ਦਸ ਨਹੀਂ ਹੁੰਦਾ ਤੇ ਹਜ਼ਾਰ ਪੁਲਿਸ ਵਾਲਾ ਲਾਇਆ ਹੁੰਦਾ। ਇਹ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਭਾਈ ਇਹ ਤੁਸੀਂ ਪੁਲਿਸ ਵਾਲਿਆਂ ਨੂੰ ਗੱਲ ਸੁਣਾਉਣ ਆਉਂਦੇ ਹੋ ਕਿ ਆਪਦੀ ਲੋਕਾਂ ਨੂੰ ਗੱਲ ਸੁਣਾਉਣ ਆਉਂਦੇ ਹੋ?
ਮਜੀਠੀਆ ਸਾਹਿਬ, ਇੱਕ ਤੁਸੀਂ ਦਾਅਵਾ ਕੀਤਾ ਸੀ ਕਿ ਦਸ ਜੂਨ।
ਭਗਵੰਤ ਮਾਨ ਏਕਨਾਥ ਸ਼ਿੰਦੇ ਬਣੂ ਦਸ ਤੋਂ ਬਾਅਦ ਜਾਂ ਸੰਧਵਾਂ ਨਵਾਂ ਮੁੱਖ ਮੰਤਰੀ ਬਣੂ। ਮੈਂ ਅੱਜ ਵੀ ਕਹਿੰਦਾ ਇਹ ਰਹਿਣਾ ਹੀ ਨਹੀਂ।
Thank you.